ਬਹੁਤ ਸ਼ਾਂਤੀ ਮਿਲਦੀ, ਸ਼ਾਂਤੀ ਮਿਲਦੀ, ਮਨ ਨੂੰ ਸਕੂਨ ਮਿਲਦਾ, ਸਭ ਮੁਰਾਦਾਂ ਪੂਰੀਆਂ ਹੁੰਦੀਆਂ।
ਬਾਬਾ ਜੀ ਦੀ ਚੜ੍ਹਦੀ ਕਲਾ ਹੈ, ਜੋ ਵੀ ਮਨੋਕਾਮਨਾ ਪੂਰੀਆਂ ਹੁੰਦੀ ਹੈ, ਬਾਬਾ ਜੀ ਸਾਰੀਆਂ ਪੂਰੀਆਂ ਕਰਦੇ ਆ।
ਜਿਹੜੇ ਕੰਮ ਨਹੀਂ ਵੀ ਹੁੰਦੇ ਸੀ, ਬਾਬਾ ਜੀ ਦੀ ਕਿਰਪਾ ਸਭ ਹੋਣ ਲੱਗ ਗਏ ਸਾਡੇ ਕੰਮ।
ਬਹੁਤ ਚੰਗਾ ਜੀ, ਬਹੁਤ ਅੱਛਾ ਲੱਗਦਾ, ਵਧੀਆ ਲੱਗਦਾ ਇੱਥੇ ਆ ਕੇ। ਬਾਅਦ ਸੰਗਤਾਂ ਦੇ ਦਰਸ਼ਨ ਬਾਬਾ ਜੀ ਦੇ, ਸਾਰੇ ਜੋ ਅਸੀਂ ਮਨ ਦੀਆਂ ਕਾਮਨਾ ਪੂਰੀਆਂ ਕਰਦੇ ਨੇ ਬਾਬਾ ਜੀ ਸਾਡੀਆਂ ਸਾਰੀਆਂ।
ਸਾਹਿਬ ਆ ਕੇ
ਬਹੁਤ ਸ਼ਾਂਤੀ ਮਿਲਦੀ, ਸ਼ਾਂਤੀ ਮਿਲਦੀ, ਮਨ ਨੂੰ ਸਕੂਨ ਮਿਲਦਾ, ਸਭ ਮੁਰਾਦਾਂ ਪੂਰੀਆਂ ਹੁੰਦੀਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਸਾਨੂੰ ਤਕਰੀਬਨ 3 ਕੁ ਸਾਲ ਹੋ ਗਏ ਮੈਨੂੰ ਇੱਥੇ ਆਉਂਦੀ ਨੂੰ। ਮੇਰੇ ਗਲੇ 'ਚ ਡਾਕਟਰ ਨੇ ਰਸੌਲੀ ਦੱਸੀ ਹੈ, ਪਰ ਮੈਂ ਬੇਨਤੀ ਕਰਦੀ ਇੱਥੋਂ ਠੀਕ ਹੋ ਜੇ।
ਬਾਬਾ ਜੀ ਦੀ ਚੜ੍ਹਦੀ ਕਲਾ ਹੈ, ਜੋ ਵੀ ਮਨੋਕਾਮਨਾ ਪੂਰੀਆਂ ਹੁੰਦੀ ਹੈ, ਬਾਬਾ ਜੀ ਸਾਰੀਆਂ ਪੂਰੀਆਂ ਕਰਦੇ ਆ। ਬਾਬਾ ਜੀ ਕਿਸੇ ਦੀ ਝੋਲੀ ਖਾਲੀ ਨਹੀਂ ਛੱਡਦੇ। ਅਸੀਂ ਬੜੀ ਮਨੋਕਾਮਨਾ ਪੂਰੀਆਂ ਲੈ ਕੇ ਆਉਂਦੇ ਹਾਂ, ਸਾਡੀ ਵੀ ਝੋਲੀਆਂ ਭਰੀਆਂ ਗਈਆਂ ਬਾਬਾ ਜੀ ਤੋਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਸਾਨੂੰ 3-4 ਮਹੀਨੇ ਹੋ ਗਏ ਆਉਂਦੇ ਹੋਏ।
ਸ਼ਾਂਤੀ ਮਿਲਦੀ ਹੈ ਬਹੁਤ ਇੱਥੇ ਆ ਕੇ ਸਾਨੂੰ। ਬਹੁਤ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ। ਮਤਲਬ ਜਿਹੜੇ ਕੰਮ ਨਹੀਂ ਵੀ ਹੁੰਦੇ ਸੀ, ਬਾਬਾ ਜੀ ਦੀ ਕਿਰਪਾ ਸਭ ਹੋਣ ਲੱਗ ਗਏ ਸਾਡੇ ਕੰਮ। ਬਹੁਤ ਹਾਂਜੀ, ਬੱਚਿਆਂ ਦੇ ਸਭ ਕੁਝ ਬਹੁਤ ਵਧੀਆ ਸਾਨੂੰ ਲੱਗਦਾ ਇੱਥੇ ਆ ਕੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਹੋ ਗਏ 6 ਸਾਲ ਵਾਂਗੂ ਹੀ ਹੋ ਗਏ, ਸਾਲ ਆਉਂਦੇ। ਹਾਂਜੀ ਹਾਂਜੀ, ਸਾਲ ਹੋ ਗਿਆ ਆਉਂਦਿਆਂ ਨੂੰ। ਹਾਂਜੀ।
ਹਾਂਜੀ ਮਾਤਾ ਜੀ, ਕਿਸ ਤਰ੍ਹਾਂ ਦਾ ਲੱਗਦਾ ਗੁਰਦੁਆਰਾ ਸਾਹਿਬ ਆ ਕੇ?
ਬਹੁਤ ਬਹੁਤ ਚੰਗਾ ਜੀ, ਬਹੁਤ ਅੱਛਾ ਲੱਗਦਾ, ਵਧੀਆ ਲੱਗਦਾ ਇੱਥੇ ਆ ਕੇ। ਬਾਅਦ ਸੰਗਤਾਂ ਦੇ ਦਰਸ਼ਨ ਬਾਬਾ ਜੀ ਦੇ, ਸਾਰੇ ਜੋ ਅਸੀਂ ਮਨ ਦੀਆਂ ਕਾਮਨਾ ਪੂਰੀਆਂ ਕਰਦੇ ਨੇ ਬਾਬਾ ਜੀ ਸਾਡੀਆਂ ਸਾਰੀਆਂ। ਤੇ ਤਾਂ ਕਰਕੇ ਬਾਬਾ ਜੀ ਸਾਡੇ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ ਤੁਹਾਨੂੰ?
ਬਸ ਹੋ ਹੀ ਗਏ 5-6 ਮਹੀਨੇ ਤਾਂ ਹੋਈ ਗਿਆ। ਇਹਨਾਂ ਦੇ ਨਾਲ ਹੀ ਆਉਂਦੀ ਮੈਂ, ਨੂੰਹ ਰਾਣੀ ਆ ਮੇਰੀ। ਹਾਂਜੀ, ਦੋਨੋਂ ਭੈਣਾਂ ਫਿਰ ਐਤਵਾਰ ਨੂੰ ਵੀ ਆ ਕੇ ਜਾਂਦੀਆਂ ਨੇ ਦੋਨੋਂ ਭੈਣਾਂ। ਹਾਂਜੀ, ਬਹੁਤ ਇਹਨਾਂ ਦੀ ਕਿਰਪਾ ਬਾਬਾ ਜੀ ਦੀ।
ਮੈਂ ਅੱਜ ਪਹਿਲੀ ਵਾਰ ਆਈ ਹਾਂ ਔਰ ਮੈਨੂੰ ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਿਆ ਮੈਨੂੰ ਗੁਰਦੁਆਰਾ ਸਾਹਿਬ ਆ ਕੇ।
ਬਾਬਾ ਜੀ ਦੀ ਕਿਰਪਾ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ ਦੀ ਸਾਰਿਆਂ ਤੇ ਬਹੁਤ ਕਿਰਪਾ ਆ। ਅਸੀਂ ਉਹਦੀ ਕਿਰਪਾ ਦੇਖ ਕੇ, ਸੁਣ ਕੇ ਅਸੀਂ ਫੇਰ ਹੀ ਆਏ ਹਾਂ।
ਤੁਸੀਂ ਇੱਥੇ ਲੋਕਲ ਹੋ?
ਹਾਂਜੀ।
ਵਧੀਆ ਮਹਿਸੂਸ ਹੁੰਦਾ ਆ ਕੇ ਤਾਂ। ਬਸ ਹੁਣੇ ਆਉਣਾ ਸ਼ੁਰੂ ਕੀਤਾ ਮੈਂ ਅਤੇ ਬਸ ਇਹੀ ਹੈ ਕਿ ਕਿਰਪਾ ਹੋਏਗੀ ਬਾਬਾ ਜੀ ਦੀ, ਜ਼ਰੂਰ ਹੋਏਗੀ।
ਇੱਥੇ ਬਾਬਾ ਜੀ ਦੀ ਜਿਹੜੀ ਕਿਰਪਾ ਹੁੰਦੀ ਸੰਗਤਾਂ ਲਈ ਹੁੰਦੀ ਹੈਗੀ, ਬਾਬਾ ਉਹ ਕੀ ਕਹਿਣਾ, ਉਹਦੇ ਬਾਰੇ ਕੀ ਵਿਚਾਰ ਤੁਹਾਡਾ?
ਬਹੁਤ ਸੁਣਨ ਨੂੰ ਮਿਲਦਾ ਇੱਥੇ, ਬਹੁਤ ਸੋਹਣਾ ਕੁਛ ਸੁਣਨ ਨੂੰ ਮਿਲਦਾ ਵਧੀਆ। ਇੱਥੇ ਆ ਕੇ ਇਹਨਾਂ ਨੂੰ ਵਧੀਆ ਲੱਗਦਾ। ਉਹਨਾਂ ਦੀ ਕਿਰਪਾ ਹੁੰਦੀ ਹੈ ਬਾਬਾ ਜੀ ਦੀ, ਜਿਹੜੇ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ ਆ ਉਹ ਦੂਰ ਹੁੰਦੇ ਆ। ਅਤੇ ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਇਹੀ ਸਾਡਾ ਵੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਆ, ਬਾਬਾ ਜੀ ਆਪੇ ਦੂਰ ਕਰਨਗੇ, ਸਾਡੇ 'ਤੇ ਕਿਰਪਾ ਕਰਨਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆ ਕੇ ਇਹ ਤਾਂ ਪੁੱਛਣਾ ਹੀ ਚਾਹੀਦਾ ਕੀ ਮਹਿਸੂਸ ਕਰ ਰਹੇ ਹੋ, ਕਿ ਸ਼ਹੀਦਾਂ ਦਾ ਸਥਾਨ ਹੈ। ਜਿਹੜੀ ਸ਼ਕਤੀਆਂ, ਜਿਹੜੀ ਗੁਰਬਾਣੀ ਦੀਆਂ ਸ਼ਕਤੀਆਂ ਜੋ ਸਾਡੇ ਗੁਰੂਆਂ ਨੇ, ਗੁਰੂ ਆਪਣੀ ਜਗ੍ਹਾ ਤੇ ਨੇ, ਸ਼ਹੀਦ ਆਪਣੀ ਜਗ੍ਹਾ ਤੇ ਨੇ। ਸ਼ਹੀਦਾਂ ਦਾ ਦਰਜਾ ਬਹੁਤ ਵੱਡਾ ਆ। ਸ਼ਹੀਦਾਂ ਨੂੰ ਗੁਰੂਆਂ ਦੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ ਕਿ ਉਹ ਸ਼ਹੀਦ ਗੁਰੂਆਂ ਦੇ ਬਰਾਬਰ ਨੇ, ਗੁਰੂਆਂ ਦੀ ਜਗ੍ਹਾ ਤੇ ਸ਼ਹੀਦ ਬਣਾ ਰਹਿੰਦੇ ਨੇ। ਸ਼ਹੀਦ ਸਿੰਘਾਂ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਸ਼ਹੀਦਾਂ ਦੀ ਸ਼ਕਤੀ ਬਹੁਤ ਵੱਡੀ ਆ ਜੀ, ਬਹੁਤ ਵੱਡੇ ਮਾਇਨੇ ਤੇ ਆ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਬਹੁਤ ਟਾਈਮ, ਮੈਂ ਇੱਥੇ ਲੁਧਿਆਣੇ ਨੇੜੇ ਹੀ ਰਹਿੰਦਾ ਆ। ਮੈਨੂੰ ਹੋ ਚੁੱਕੇ ਨੇ 2-3 ਸਾਲ ਮਤਲਬ ਹੋ ਚੁੱਕੇ ਨੇ। ਚੁਪਹਿਰਾ ਸਾਹਿਬ ਦੇ ਵਿੱਚ ਪਹਿਲਾਂ ਵੀ ਆਉਂਦਾ ਰਿਹਾ, ਉੱਤੋਂ ਛੋਟੇ ਹੁੰਦੇ ਤੋਂ ਇੱਥੇ ਹੀ ਆਉਂਦਾ ਰਿਹਾ ਜੀ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।